ਦਾਦੀ ਮਾਂ ਕਹਿੰਦੀ, ਪੁੱਤਰੋ ਛੇਤੀ ਵਾਪਸ ਆ ਜਾਵਾਂਗੇ, ਦਿਲਾਸੇ ਦਿੰਦੀ ਹੈ ਮਾਂ। ਜਦੋਂ ਛੇ ਪੋਹ ਦੀ ਰਾਤ ਨੂੰ ਆਨੰਦ ਦਾ ਕਿਲਾ ਛੱਡਿਆ, ਸਾਧ ਸੰਗਤ ਧੰਨ ਦਸ਼ਮੇਸ਼ ਮਹਾਰਾਜ ਆਏ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਸਥਾਨ ਤੇ ਸਿਜਦਾ ਕੀਤਾ ਹੈ। ਆਵਾਜ਼ ਦਿੱਤੀ, ਗੁਰਸਿੱਖੋ, ਇਸ ਸਥਾਨ ਦੀ, ਬਾਪੂ ਦੇ ਸਥਾਨ ਦੀ ਸੇਵਾ ਕੌਣ ਕਰੇਗਾ?
ਨਾ ਜੀ।
ਕੋਈ ਨਾ ਬੋਲਿਆ, ਸਨਾਟਾ ਛਾ ਗਿਆ। ਫਿਰ ਮਹਾਰਾਜ ਨੇ ਕਿਹਾ, ਇਸ ਬਾਪੂ ਦੇ ਸਥਾਨ ਦੀ ਸੇਵਾ ਕੌਣ ਕਰੇਗਾ? ਜੋ ਤੀਸਰਾ ਵਚਨ ਕਿਹਾ ਨਾ, ਭਾਈ ਗੁਰਬਖਸ਼ ਸਿੰਘ ਉਦਾਸੀ ਮਹੰਤ ਉੱਠਿਆ, ਸੱਚੇ ਪਾਤਸ਼ਾਹ ਇਹ ਸੇਵਾ ਮੇਰੀ ਝੋਲੀ ਵਿੱਚ ਪਾ ਦਿਓ, ਮੈਂ ਕਰਾਂਗਾ। ਮਹਾਰਾਜ ਨੇ ਗਲਵੱਕੜੀ 'ਚ ਲੈ ਲਿਆ, ਪਿਆਰ ਦਿੱਤਾ, ਬਖਸ਼ਿਸ਼ਾਂ ਕੀਤੀਆਂ। ਮਹਾਰਾਜ ਤੁਸੀਂ ਤੇ ਜਾ ਰਹੇ ਹੋ ਛੱਡ ਕੇ।